ਹਾਂਜੀ ਦੋਸਤੋ, ਕੀ ਹਾਲ ਚਾਲ ਜੀ ਸਾਰਿਆਂ ਦਾ? ਆਪਾਂ ਇਸ ਟਾਈਮ ਆ ਜੀ ਖਨੌਰੀ ਮੰਡੀ ਪੰਜਾਬ ਤੇ ਵਿਖਾਉਂਦੇ ਤੁਹਾਨੂੰ ਟਰੱਕ ਮਾਰਕੀਟ। ਇੱਥੇ ਜੀ ਪੁਰਾਣੇ ਟਰੱਕਾਂ ਦੀ ਬਹੁਤ ਵੱਡੀ ਮਾਰਕੀਟ ਹੈ ਤੇ ਤੁਹਾਨੂੰ ਵਿਖਾਉਂਦੇ ਚੱਲਦੇ ਚੱਲਦੇ ਥੋੜ੍ਹੀ ਜਿਹੀ। ਤੇ ਆਪਣਾ ਆਹ ਵੇਖੋ ਤੁਸੀਂ ਸਾਹਮਣੇ JUNK YARD ਹੈ ਜੀ ਇਹ ਟਰੱਕਾਂ ਦਾ, ਤੇ ਖਨੌਰੀ ਮੰਡੀ ਬਹੁਤ ਮਸ਼ਹੂਰ ਹੈ ਜੀ ਪੰਜਾਬ ਦੇ ਵਿੱਚ। ਵੀਡੀਓ ਬਣਾਉਣ ਦਾ ਮਕਸਦ ਆਪਣਾ ਇਹ ਸੀਗਾ ਕਿ ਇੱਥੋਂ ਤੁਸੀਂ ਕੋਈ ਵੀ ਸਮਾਨ ਲੈ ਸਕਦੇ ਹੋ, ਟਾਇਰ, ਰਿਮ, ਇੰਜਣ, ਚਾਸੀ, ਬਾਡੀ, ਕੈਬਿਨ, ਜੋ ਵੀ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੈ, ਹਰ ਤਰ੍ਹਾਂ ਦਾ ਟਰੱਕ ਇੱਥੇ ਆ ਕੇ ਭੰਨਿਆ ਜਾਂਦਾ ਜੀ ਕਬਾੜ ਦੇ ਵਿੱਚ। JUNK YARD ਹੈ ਜੀ ਟਰੱਕਾਂ ਦਾ, ਬਹੁਤ ਵੱਡੀ ਮਾਰਕੀਟ ਹੈ ਜੀ ਕਾਫੀ। ਕਿਸੇ ਵੀਰ ਭਰਾ ਨੇ ਕੰਬਾਈਨਾਂ ਲਈ ਡਿਸਪੋਜ਼ਲ ਇੰਜਣ ਲੈਣੇ ਹੋਣ, ਲੇਲੈਂਡ, ਟਾਟਾ, ਤੁਹਾਨੂੰ ਸਾਰੇ ਮਿਲਣਗੇ ਜੀ ਇੱਥੋਂ। ਆਇਸ਼ਰ ਦਾ ਜੋ ਵੀ ਕੋਈ ਲੈਣਾ ਇੱਥੋਂ ਸਾਰਾ ਕੁਝ ਮਿਲੇਗਾ ਜੀ ਤੁਹਾਨੂੰ। ਟਰੱਕਾਂ ਦਾ ਹਰੇਕ ਨਿੱਕੇ ਤੋਂ ਨਿੱਕਾ ਤੇ ਵੱਡੇ ਤੋਂ ਵੱਡਾ ਜੋ ਵੀ ਪੁਰਜਾ ਸਮਾਨ ਹੈਗਾ ਜੀ, ਸਭ ਕੁਝ ਮਿਲੇਗਾ ਜੀ ਤੁਹਾਨੂੰ। ਆਹ ਤੁਸੀਂ ਵੇਖੋ ਜੀ ਕਿੰਨੀ ਵੱਡੀ ਮਾਰਕੀਟ ਹੈ ਜੀ। ਆਹ ਪਈਆਂ ਟਰਾਲੀਆਂ ਜੀਆਂ ਪਿਛਲੀਆਂ ਟਰੱਕਾਂ ਦੀਆਂ ਬਾਡੀਆਂ, ਕੰਟੇਨਰ ਵਗੈਰਾ, ਜੋ ਵੀ ਸਮਾਨ ਤੁਸੀਂ ਲੈਣਾ A to Z ਸਾਰਾ ਕੁਝ ਇੱਥੇ ਮਿਲੇਗਾ। ਤੇ ਚੜ੍ਹ ਚੱਲੇ ਆਪਾਂ ਹੁਣ ਮੇਨ ਰੋਡ ਦੇ ਉੱਤੇ ਆ ਗਏ ਜੀ ਆਪਾਂ, ਦਿੱਲੀ ਅੰਮ੍ਰਿਤਸਰ ਵਾਲੇ ਰੋਡ 'ਤੇ। ਤੇ ਵੀਡੀਓ ਆਪਾਂ ਕਾਫੀ ਦਿਨ ਪਹਿਲਾਂ ਬਣਾਈ ਸੀ ਤੇ ਤੁਹਾਡੇ ਨਾਲ ਅੱਜ ਸਾਂਝੀ ਕਰਦੇ ਪਏ ਹਾਂ। 10-15 ਦਿਨ ਪਹਿਲਾਂ ਆਪਾਂ ਵੀਡੀਓ ਬਣਾਈ ਸੀ ਇਹ। ਖਨੌਰੀ ਘੱਗਰ ਦਰਿਆ ਵੇਖਣ ਆਏ ਸੀ ਤੇ ਮੈਂ ਸੋਚਿਆ ਚਲੋ ਜਾਂਦੇ ਜਾਂਦੇ ਵੀਡੀਓ ਬਣਾ ਲਈਏ, ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਤੇ ਵੀਡੀਓ ਫਿਰ ਜਿੰਨਾ ਚਿਰ ਪਾਣੀ ਨਹੀਂ ਘਟਿਆ ਘੱਗਰ ਦਰਿਆ ਦੇ ਵਿੱਚ ਆਪਾਂ ਨਹੀਂ ਤੁਹਾਡੇ ਨਾਲ ਸਾਂਝੀ ਕੀਤੀ, ਤੇ ਹੁਣ 10-15 ਦਿਨਾਂ ਬਾਅਦ ਸਾਂਝੀ ਕਰਦੇ ਪਏ ਹਾਂ। ਆਹ ਵੇਖੋ ਜੀ ਬਾਡੀਆਂ ਟਰੱਕਾਂ ਦੀਆਂ ਕਿੰਨੀਆਂ, ਟਰੱਕ ਵੇਖੋ ਤੁਸੀਂ, ਭਾਵੇਂ ਨਵਾਂ ਟਰੱਕ ਦੁਬਾਰੋਂ ਜੋੜ ਲਓ ਪੁਰਾਣੇ ਤੋਂ, ਸਾਰਾ ਸਮਾਨ ਮਿਲਦਾ ਜੀ A to Z, ਜੋ ਮਰਜ਼ੀ ਲਓ ਜੀ ਇੱਥੇ ਉਹੀ ਕੁਛ ਮਿਲਣਾ ਤੁਹਾਨੂੰ। ਬਹੁਤ ਵੱਡੀ ਮਾਰਕੀਟ ਹੈ, ਦੂਰ ਤੱਕ ਵਿਖਾਉਂਦੇ ਆ ਜੀ ਤੁਹਾਨੂੰ। ਤੇ ਸਾਰੀ ਰੋਡ ਦੇ ਉੱਤੇ ਹੈ ਜੀ ਖਨੌਰੀ ਸ਼ਹਿਰ ਦੇ ਵਿੱਚੋਂ ਪਾਤੜਾਂ ਰੋਡ 'ਤੇ ਸਾਰੇ ਦੋਵੇਂ ਪਾਸੇ ਟਰੱਕਾਂ ਦੀ ਮਾਰਕੀਟ ਆ, ਕਾਫੀ ਦੂਰ ਤੱਕ ਉਹ ਬੱਤੀ ਤਰ੍ਹਾਂ ਤੱਕ ਜਾ ਪਹੁੰਚੀ ਹੈ ਜੀ। ਵੇਖੋ ਜੀ ਕਿੰਨੀ ਵੱਡੀ ਮਾਰਕੀਟ ਹੈ ਜੀ ਟਰੱਕਾਂ ਦੀ, ਪੁਰਾਣੇ ਟਰੱਕਾਂ ਦੀ ਮਾਰਕੀਟ ਹੈ ਜੀ ਇਹ। ਜੋ ਵੀ ਪੁਰਾਣਾ ਸਮਾਨ ਲੈਣਾ ਤੁਸੀਂ ਇੱਥੋਂ ਲੈ ਸਕਦੇ ਹੋ। ਆਹ ਵੇਖੋ ਜੀ ਕਿੱਥੋਂ ਤੱਕ ਉਹ ਪੈਦੇ ਜਿਹੜੇ ਉਹ ਭਾਖੜਾ ਨਹਿਰ ਹੈ ਜੀ ਮਗਰਲੇ ਪਾਸੇ, ਤੇ ਮੇਨ ਰੋਡ ਦੇ ਉੱਤੇ ਬਣੀ ਹੋਈ ਟਰੱਕਾਂ ਦੀ ਮਾਰਕੀਟ, ਤੇ ਕਿੱਥੋਂ ਤੱਕ ਵੇਖ ਲਓ ਫੈਲੀ ਹੋਈ ਹੈ। ਪੁਰਾਣੇ ਟਰੱਕਾਂ ਦਾ ਸਮਾਨ ਵੀ ਮਿਲਦਾ ਇੱਥੋਂ, ਜਿਹੜਾ ਆਪਣਾ ਪੁਰਾਣੇ ਮਾਡਲ ਹੁੰਦੇ ਸੀਗੇ, ਮਿਲਦਾ ਸਾਰਾ ਪੁਰਾਣਿਆਂ ਦਾ, ਪਰ ਜਿਹੜੇ ਜ਼ਿਆਦਾ ਪੁਰਾਣੇ ਹੁੰਦੇ ਸੀ, ਡੌਗ ਨੋਜ਼ ਟਰੱਕ ਕਹਿ ਦਿੰਦੇ ਆਪਾਂ ਉਹਨਾਂ ਨੂੰ ਜਾਂ ਐਸ ਮਾਡਲ ਕਹਿ ਦਿੰਦੇ ਹਾਂ, ਉਹਨਾਂ ਟਰੱਕਾਂ ਦਾ ਸਮਾਨ ਵੀ ਇੱਥੋਂ ਜਿੰਨਾ ਮਰਜ਼ੀ ਲਓ ਜੀ, ਹਰ ਸ਼ੈ ਮਿਲੇਗੀ ਤੁਹਾਨੂੰ, ਹਰ ਸ਼ੈ। ਦੋਵੇਂ ਪਾਸੇ ਹੀ ਮਾਰਕੀਟ ਆ ਜੀ, ਕਾਫੀ ਦੂਰ ਤੱਕ ਫੈਲੀ ਹੋਈ ਹੈ। ਤੇ ਆਪਾਂ ਨੂੰ ਕਾਹਲੀ ਸੀਗੀ ਤਾਂ ਕਰਕੇ ਆਪਾਂ ਮੋਟਰਸਾਈਕਲ 'ਤੇ ਚੱਲਦਿਆਂ ਨੇ ਵੀਡੀਓ ਬਣਾ ਲਈ, ਤੇ ਕਿਸੇ ਦਿਨ ਆਪਾਂ ਰੁਕ ਕੇ ਵੀਡੀਓ ਬਣਾਵਾਂਗੇ, ਤੁਹਾਡੇ ਨਾਲ ਸਾਂਝੀ ਕਰਾਂਗੇ ਤਾਂ ਜੋ ਤੁਹਾਨੂੰ ਵੱਧ ਤੋਂ ਵੱਧ ਜਾਣਕਾਰੀ ਮਿਲ ਸਕੇ।
ਤੇ ਵੀਰ ਭਰਾ ਕੋਈ ਵੀ ਕਮੈਂਟ ਕਰਕੇ ਇਹ ਨਾ ਕਿਹੋ ਵੀ ਫੋਨ ਨੰਬਰ ਨਾ ਮੰਗਿਓ, ਨਾ ਇਹਨਾਂ ਦਾ ਫੋਨ ਨੰਬਰ ਇਹ ਦਿੰਦੇ ਨੇ। ਤੁਸੀਂ ਖਨੌਰੀ ਤੁਹਾਨੂੰ ਵਿਜ਼ਿਟ ਕਰਨਾ ਪਏਗਾ ਜੇ ਕਿਸੇ ਸਮਾਨ ਦੀ ਲੋੜ ਹੈ। ਖਨੌਰੀ ਸ਼ਹਿਰ ਪਾਤੜਾਂ ਮੰਡੀ ਦੇ ਨੇੜੇ ਜੀ ਖਨੌਰੀ ਮੰਡੀ, ਭਾਖੜਾ ਨਹਿਰ ਦੇ ਉੱਤੇ ਕਾਫੀ ਮਸ਼ਹੂਰ ਹੈ ਜੀ। ਅਤੇ ਤੁਸੀਂ ਉੱਥੇ ਵਿਜ਼ਿਟ ਕਰਕੇ ਸਮਾਨ ਲੈ ਸਕਦੇ ਹੋ। ਅਤੇ ਤੁਹਾਨੂੰ ਅੱਗੇ ਵਿਖਾਉਂਦੇ ਹਾਂ। ਵੇਖੋ ਕਿੰਨੇ ਕਿੰਨੇ ਉੱਚੇ ਮਾਡਲ ਟਰੱਕਾਂ ਦਾ ਸਮਾਨ ਪਿਆ ਜੀ ਇੱਥੇ, ਕੈਬਨ, ਪਤਾ ਨਹੀਂ ਕੀ ਕੁਛ ਪਿਆ ਜੀ। ਹਜੇ ਅੱਗੇ ਦੀ ਅੱਗੇ ਹੋਰ ਮੰਡੀ ਬਣੀ ਜਾਂਦੀ ਹੈ ਟਰੱਕਾਂ ਦੀ, ਇਹ ਮਾਰਕੀਟ ਅੱਗੇ ਨੂੰ ਅੱਗੇ ਵਧੀ ਜਾਂਦੀ ਹੈ ਜੀ।